ਅਸੀਂ ਮਕਬੂਲਪੁਰੇ ਚੌਂਕ ਦੇ ਵਿੱਚ ਲੰਮੇ ਵੇਸ਼ ਸੀ ਸਾ ਇੱਕ ਰੋਡ ਅਨਸ਼ੜੀ ਸਾਲੂ ਮਿਲਦਾ ਵੈਸੇ ਇਹ ਲੋਕ ਇਤੇ ਤੇ ਅਹੀ ਮਕਬੂਲਪੁਰੇ ਚੌਂਕ ਦੇ ਵਿੱਚ ਪਲੱਸ ਸਤਾ ਦੇ ਲਦੇ ਬਾਅਦ ਨੇ ਉਹ ਲੰਮੇ ਵੇਸ਼ ਲਗੇ ਤੇ ਕਿਸੇ ਕਰ ਸਾਡੀ ਸਿਹਤ ਖਰਾਬ ਹੋ ਗਈ ਸਾਡੀ ਤੇ ਸਾਨੂੰ ਉਸ ਪਤਾ ਨੇ ਸਾਨੂੰ ਦੇਖਿਆ ਤੇ ਸਾਨੂੰ ਨਸ਼ਾ ਛਡਾਓ ਕੇ ਡੱਟੇ ਵਿੱਚ ਸਾਨੂੰ ਲੈ ਕੇ ਆਏ ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਜੁੱਧ ਛੇੜਿਆ ਉਸ ਦੇ ਤਹਿਤ ਮਾਨ ਜੋ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ ਕਮਿਸ਼ਨਰ ਅੰਮ੍ਰਿਤਸਰ ਜੀ ਵੱਲੋਂ ਉਹਨਾਂ ਦੀ ਡਾਇਰੈਕਸ਼ਨ ਦੇ ਉੱਤੇ ਸਾਡੇ ਵੱਲੋਂ ਮਕਬੂਲਪੁਰ ਏਰੀਆ ਦੇ ਵਿੱਚ ਜਿਹੜੀ ਪੈਟਰੋਲਿੰਗ ਗਸ਼ਤ ਕੀਤੀ ਜਾਂਦੀ ਆ ਜਿਹੜੇ ਦੌਰਾਨ ਇਹ ਗਸ਼ਤ ਅੱਜ ਪਾਇਆ ਗਿਆ ਵਾ ਕਿ ਇੱਥੇ ਇੱਕ ਲੜਕੀ ਤੇ ਇੱਕ ਲੜਕਾ ਜਿਹੜੇ ਕਿ ਨਸ਼ਾ ਕਰਨ ਦੇ ਆਦੀ ਸੀ ਜਿਨ੍ਹਾਂ ਨੂੰ ਕਿ ਨਸ਼ਾ ਨਹੀਂ ਮਿਲ ਰਿਹਾ ਇਹ ਰੀ 27 ਹੈ 27 ਦੀ ਵਜ੍ਹਾ ਕਰਕੇ ਨਸ਼ਾ ਨਹੀਂ ਸੀ ਮਿਲਦਾ ਜਿਸ ਦੀ ਵਜ੍ਹਾ ਕਰਕੇ ਜਿਹੜਾ ਲੜਕਾ ਵਾ ਜੋ ਚਾਤੀਵੰਡ ਦਾ ਰਹਿਣ ਵਾਲਾ ਜਿਹ ਚਾਤੀਵੰਡ ਦਾ ਰਹਿਣ ਵਾਲਾ ਉਹਨੂੰ ਉਹ ਨਸ਼ੇ ਦੀ ਕਰਕੇ ਉਹ ਇੱਥੇ ਡਿਗਾਸੀਓ ਦੇ ਜਿਹੜੇ ਜਿਹੜਾ ਵਾ ਉਹਦਾ ਉਹ ਜਿਹੜੀ ਬਾਡੀ ਆ ਉਹ ਸਰਵਾਈਵ ਨਹੀਂ ਸੀ ਕਰ ਰਹੀ ਉਹ ਅੱਜ ਅਸੀਂ ਆ ਕੇ ਉਹਨਾਂ ਨੂੰ ਇੱਥੋਂ ਲੈ ਕੇ ਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਪ੍ਰੋਬਲਮ ਉਹਨਾਂ ਨੂੰ ਦੱਸਿਆ ਕਿ ਸਾਨੂੰ ਜਿਹੜਾ ਨਸ਼ੇ ਦੀ ਟੋੜ ਲੱਗੀ ਆ ਨਸ਼ਾ ਮਿਲ ਨਹੀਂ ਰਿਹਾ ਸਰਕਾਰ ਦੀ ਸਖਤਾਈ ਕਰਕੇ ਤੇ ਅਸੀਂ ਇਹਨੂੰ ਉਹਨਾਂ ਦੋਨਾਂ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਾ ਕੇ ਦਾਖਲ ਕਰਾਇਆ ਗਿਆ ਜੋ ਉਹਨਾਂ ਨੇ ਕਿਹਾ ਕਿ ਸੀ ਇਲਾਜ ਕਰਾਉਣਾ ਚਾਹੁੰਦੇ ਆ ਲੜਕੀ ਤੇ ਲੜਕੇ ਦੋਹਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਜਾ ਕੇ ਦਾਖਲ ਕਰਾਤਾ ਗਿਆ ਜੋ ਉਹਨਾਂ ਦਾ ਡਾਕਟਰ ਸਾਹਿਬ ਨਾਲ ਟ੍ਰੀਟਮੈਂਟ ਕੀਤਾ ਜਾ ਰਿਹਾ ਮੈਂ ਆਪ ਦੇ ਧਿਆਨ ਚ ਲਿਆਉਣਾ ਕਿ ਇਹਨ ਮਕਬੂਲਪੁਰੇ ਦੇ ਵਿੱਚ ਜਿਹੜਾ ਕਿ ਏਰੀਆ ਬਦਨਾਮ ਹੀ ਆ ਇੱਥੇ ਜਿੰਨੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਸੀ ਉਹ ਸਾਰਿਆਂ ਦੇ ਖਿਲਾਫ ਟੋਰ ਕਵਰੀ ਕਰਕੇ ਐਫ ਆਰ ਦਰਜ ਕਰਕੇ ਸਾਰੇ ਜਿਹੜੇ ਜੇਲ੍ਹ ਭੇਜੇ ਹੋਏ ਧੰਨਵਾਦ